ਤੇਰੀ ਇੱਜ਼ਤ ਹੁਣ ਤੇਰੇ ਹੱਥ ਹੈ ਲਾਲੂ, ਭਾਵੇਂ ਇਹਨੂੰ ਰੱਖ ਲੈ ਤੇ ਭਾਵੇਂ ਪੱਟ ਦੇ।
<laughs> ਓ ਚਾਚਾ, ਤੇਰੀ ਇੱਜ਼ਤ ਨੂੰ ਮੈਂ ਆਪਣੀ ਇੱਜ਼ਤ ਨਾ ਸਮਝਦਾ ਹੁੰਦਾ ਤਾਂ ਹੁਣ ਤੱਕ ਤੇਰੀ ਧੀ ਦੀਆਂ ਕਹਾਣੀਆਂ ਪੂਰੇ ਪਿੰਡ ਵਿੱਚ ਪੈ ਰਹੀਆਂ ਹੁੰਦੀਆਂ।
ਉਹ ਮੈਂ ਤੇਰਾ ਦਿੱਤਾ ਨਹੀਂ ਦੇ ਸਕਦਾ, ਤੂੰ ਤਾਂ ਮੈਨੂੰ ਮੁੱਲ ਹੀ ਲੈ ਲਿਆ।
<laughs> ਪਰ ਇਸ ਗੱਲ ਦਾ ਮੁੱਲ ਹੁਣ ਚਾਚਾ ਤੈਨੂੰ ਪਾਉਣਾ ਹੈ।
ਇਸ ਗੱਲ ਦਾ ਮੁੱਲ ਪਾਉਣ ਲਈ ਮੈਂ ਆਪਣੀ ਜਾਨ ਵੀ ਦੇ ਦਿਆਂਗਾ।
ਓ ਚਾਚਾ, ਤੇਰੀ ਜਾਨ ਮੈਨੂੰ ਆਪਣੀ ਜਾਨ ਨਾਲੋਂ ਵੀ ਜ਼ਿਆਦਾ ਪਿਆਰੀ ਹੈ। ਓਏ ਮੈਂ ਤਾਂ ਤੇਰੇ ਕੋਲੋਂ ਚੰਨੀ ਦਾ ਹੱਥ ਮੰਗਣਾ ਹੈ।
ਓਏ ਮੈਨੂੰ ਤੇਰੇ ਵਰਗਾ ਜਵਾਈ ਮਿਲ ਜਾਏ ਤੇ ਫਿਰ ਹੋਰ ਕੀ ਚਾਹੀਦਾ? ਪਰ ਇਸ ਤੋਂ ਪਹਿਲਾਂ ਤੈਨੂੰ ਜਿਉਣੇ ਦਾ ਕੁਝ ਕਰਨਾ ਪਊ।
<laughs> ਓ ਚਾਚਾ, ਤੈਨੂੰ ਪਤਾ ਹੈ ਮੈਂ ਅੰਗਰੇਜ਼ਾਂ ਦਾ ਮੁਖਬਰ ਤੇ ਚੌਧਰੀ ਡੋਗਰ ਦਾ ਬਾਡੀਗਾਰਡ ਹਾਂ।
ਹਾਂ
ਅੱਜ ਰਾਤ ਜਿਉਣਾ ਤੇਰੇ ਘਰ ਆ ਰਿਹਾ ਹੈ।
ਹੈਂ?
ਮੈਂ ਡੋਗਰ ਤੇ ਪੁਲਿਸ ਨੂੰ ਇਤਲਾ ਕਰ ਦਿੱਤੀ ਹੈ। ਅੱਜ ਉਹ ਇੱਥੋਂ ਬਚ ਕੇ ਵਾਪਸ ਨਹੀਂ ਜਾਊਗਾ। ਪੁਲਿਸ ਨੇ ਪਿੰਡ ਨੂੰ ਚਾਰੇ ਪਾਸਿਓਂ ਘੇਰ ਰੱਖਿਆ।
ਹੂੰ।
ਬਸ ਅੱਜ ਰਾਤ ਨੂੰ ਚੰਨੀ ਨੂੰ ਘਰੋਂ ਬਾਹਰ ਨਾ ਜਾਣ ਦੇਈਂ।
ਨਹੀਂ ਨਹੀਂ ਨਹੀਂ।
ਚੰਗਾ, ਸਤਿ ਸ਼੍ਰੀ ਅਕਾਲ ਚਾਚਾ, ਮੈਂ ਚੱਲਦਾ।
ਤੂੰ ਕਿੱਥੇ ਚੱਲੀ ਐ?
ਬਾਪੂ, ਮੈਂ ਮੈਂ ਬੱਕਰੇ ਨੂੰ ਪਾਣੀ ਦਿਖਾਵਾਂ।
ਚੁੱਪ ਕਰ, ਖਬਰਦਾਰ ਜੇ ਘਰੋਂ ਇੱਕ ਕਦਮ ਵੀ ਬਾਹਰ ਰੱਖਿਆ ਤਾਂ। ਚੱਲ ਅੰਦਰ।
ਓਏ ਅਲਫ ਇਸ਼ਕ ਕਰਨਾ ਕੰਮ ਏ ਆਸ਼ਿਕਾਂ ਦਾ। ਓਏ ਅਲਫ ਇਸ਼ਕ ਕਰਨਾ ਕੰਮ ਏ ਆਸ਼ਿਕਾਂ ਦਾ, ਤੇ ਇਸ਼ਕ ਬਾਝ ਨਹੀਂ ਆਸ਼ਿਕ ਚੈਨ ਲੈਂਦਾ।
ਓਏ ਬਸ ਕਰੋ, ਓਏ ਬਸ ਕਰੋ। ਕੀ ਤੁਸੀਂ ਸਾਰਿਆਂ ਨੇ ਇਸ਼ਕ ਵਿਸ਼ਕ ਲਾਈ ਹੈ?
ਓਏ ਹਾਲ ਓਏ ਅਨਪੜੋ।
ਜਵਾਨ ਬੰਦੇ ਕਦੇ ਇਸ਼ਕ ਨਹੀਂ ਕਰਦੇ ਹੁੰਦੇ। ਜਦੋਂ ਕਿਸੇ ਜਵਾਨ ਨੇ ਇਸ਼ਕ ਕੀਤਾ, ਧੋਖਾ ਖਾਧਾ।
ਤੂੰ ਠੀਕ ਕਹਿਣਾ ਬਾਈ ਚਤਰਿਆ, ਇਸ ਸਾਲੀ ਰੰਨ ਦਾ ਕੋਈ ਇਤਬਾਰ ਨਹੀਂ। ਇਹ ਕੋਠੇ ਚੜ੍ਹ ਕੇ ਨਾ ਥੱਲਿਓਂ ਪੌੜੀ ਖਿੱਚ ਲੈਂਦੀਆਂ।
ਨਹੀਂ ਓਏ ਨਹੀਂ, ਉਹ ਇਹੋ ਜੀ ਨਹੀਂ। ਨਾਲੇ ਫਿਰ ਕੌਲ ਦੇ ਕੇ ਪਿਛਾਂਹ ਹਟਣਾ, ਇਹ ਵੀ ਤੇ ਜਵਾਨਾਂ ਦਾ ਕੰਮ ਨਹੀਂ ਸੋਹਣਿਆ।
ਇਹਦਾ ਮਤਲਬ ਹੈ ਗੱਲ ਬਹੁਤ ਦੂਰ ਤੱਕ ਪਹੁੰਚ ਚੁੱਕੀ ਹੈ। ਸਰਦਾਰਾ, ਜੇ ਤੂੰ ਨਹੀਂ ਮੁੜਨਾ ਤਾਂ ਬਚ ਕੇ ਜਾਈਂ। ਥਾਂ ਥਾਂ ਤੇ ਤੇਰੇ ਪਿੱਛੇ ਪੁਲਿਸ ਤੇ ਥਾਂ ਥਾਂ ਤੇ ਤੇਰੇ ਨਾਂ ਦੇ ਇਸ਼ਤਿਹਾਰ ਲੱਗੇ ਹੋਏ ਨੇ।
ਤੂੰ ਫਿਕਰ ਨਾ ਕਰ ਚਤਰਿਆ, ਮੈਂ ਧਿਆਨ ਰੱਖੂੰਗਾ।